ਜ਼ਿੰਦਗੀ ਦੇ ਤਾਂ ਹਜ਼ਾਰਾਂ ਦ੍ਰਿਸ਼ਟੀਕੋਣ ਨੇ, ਉਹ ਕਿਸ ਕਿਸਮ ਦੇ ਦ੍ਰਿਸ਼ਟੀਕੋਣ ਨੂੰ ਆਪਣਾ ਬਣਾਉਂਦਾ ਹੈ। ਵਿੱਦਿਆ ਜਿਹੜੀ ਹੈ ਮਨੁੱਖ ਨੂੰ ਬਹੁਤ ਮਹਾਨ ਬਣਾਉਂਦੀ ਹੈ, ਉਹ ਮਨੁੱਖ ਨੂੰ ਸਪਸ਼ਟ ਬਣਾਉਂਦੀ ਹੈ। ਕਲਾ ਮੇਰੀ, ਹਰ ਇੱਕ ਲੇਖਕ ਦੀ ਜ਼ਿੰਦਗੀ ਕਲਾਤਮਿਕ ਹੁੰਦੀ ਹੈ, ਉਹ ਕਲਾਕਾਰ ਹੁੰਦਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sanjha TV, ਮੈਂ ਹੈਪੀ। ਅੱਜ ਸਾਡੇ ਨਾਲ ਨੇ ਓਮ ਪ੍ਰਕਾਸ਼ ਗਾਸੋ ਜੀ, ਜਿਨ੍ਹਾਂ ਦੀਆਂ ਬਹੁਤ ਸਾਰਾ ਜ਼ਿਆਦਾ ਨਾਵਲ ਅਤੇ ਕਿਤਾਬਾਂ ਵੀ ਲਿਖੀਆਂ ਗਈਆਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਤੁਹਾਡਾ Sanjha TV.
ਬਹੁਤ ਧੰਨਵਾਦ।
ਕਿਵੇਂ ਮਨ ਦੇ ਵਿੱਚ ਕਿਵੇਂ ਇੰਨਾ ਵਿਚਾਰ ਹੈ ਕਿ ਇੰਨੀਆਂ ਤੁਸੀਂ ਕਿਤਾਬਾਂ ਲਿਖਤੀਆਂ, ਇੰਨੇ ਨਾਵਲ ਲਿਖਤੇ, ਕੀ?
ਜ਼ਿੰਦਗੀ ਨੂੰ ਮੈਂ ਇੱਕ ਕਥਾ ਸਮਝਦਾ। ਹਰ ਇੱਕ ਵਿਅਕਤੀ ਜਿਹੜਾ ਹੈ, ਹਰ ਇੱਕ ਆਦਮੀ ਜਿਹੜਾ ਹੈ, ਉਹ ਆਦਮੀ ਨਹੀਂ ਹੁੰਦਾ, ਆਦਮੀ ਇੱਕ ਇਤਿਹਾਸ ਵੀ ਹੁੰਦਾ ਹੈ। ਸੋ ਜ਼ਿੰਦਗੀ ਦੀ ਕਥਾ ਨੂੰ ਮਨੁੱਖ ਕਿਵੇਂ ਲਿਖਦਾ ਹੈ, ਕਿਹੜੇ ਕਿਹੜੇ ਵਸਤੂ ਤੇ ਕਿਹੜੇ ਕਿਹੜੇ ਵਿਸ਼ਿਆਂ ਨੂੰ, ਕਿਹੜੀਆਂ ਕਿਹੜੀਆਂ ਗੱਲਾਂ ਨੂੰ, ਕਿਹੜੀਆਂ ਕਿਹੜੀਆਂ ਸਮੱਸਿਆਵਾਂ ਨੂੰ, ਕਿਸ ਕਿਸਮ ਦੇ ਸੰਘਰਸ਼ ਨੂੰ ਗ੍ਰਹਿਣ ਕਰਦਾ ਹੈ, ਇਹ ਉਸ ਦਾ ਮੰਤਵ ਹੈ, ਇਹ ਉਸ ਦਾ ਉਦੇਸ਼ ਹੈ, ਇਹ ਉਸ ਦਾ ਸੰਕਲਪ ਹੈ। ਸੋ ਮਨੁੱਖ ਜਿਹੜਾ ਹੈ ਉਹ ਮਨੁੱਖ ਹੀ ਨਹੀਂ, ਇੱਕ ਚੇਤਨਾ ਹੈ, ਉਹ ਇੱਕ ਜੋਤ ਹੈ, ਇੱਕ ਦੀਵਾ ਹੈ, ਉਹ ਇੱਕ ਬਲਦੀ ਹੋਈ ਸੂਰਜ ਦੀਆਂ ਕਿਰਨਾਂ ਵਰਗਾ ਇੱਕ ਮਨੁੱਖ ਹੁੰਦਾ ਹੈ। ਸੋ ਮਨੁੱਖ ਜਿਹੜਾ ਹੈ ਨਾ, ਉਹ ਬਹੁਤ ਹੀ ਵਿਸ਼ਾਲਤਾ ਨੂੰ ਗ੍ਰਹਿਣ ਕਰ ਸਕਦਾ ਹੈ, ਸਵੀਕਾਰ ਕਰ ਸਕਦਾ ਹੈ। ਗੱਲ ਉਸ ਦੀ ਸਵੀਕ੍ਰਿਤੀ ਤੇ ਨਿਰਭਰ ਕਰਦੀ ਹੈ। ਜੇ ਉਹ ਗ੍ਰਹਿਣ ਕਰਦਾ ਹੈ, ਸਵੀਕਾਰ ਕਰਦਾ ਹੈ, ਉਹ ਜ਼ਿੰਦਗੀ ਨੂੰ ਕਿਵੇਂ ਦੇਖਦਾ ਹੈ। ਜ਼ਿੰਦਗੀ ਦੇ ਤਾਂ ਹਜ਼ਾਰਾਂ ਦ੍ਰਿਸ਼ਟੀਕੋਣ ਨੇ, ਉਹ ਕਿਸ ਕਿਸਮ ਦੇ ਦ੍ਰਿਸ਼ਟੀਕੋਣ ਨੂੰ ਆਪਣਾ ਬਣਾਉਂਦਾ ਹੈ ਤੇ ਉਸ ਦੇ ਮੁਤਾਬਕ ਉਹ ਆਪਣੇ ਪੰਧ ਤੇ ਤੁਰਦਾ ਹੈ। ਤੇ ਮਨੁੱਖ ਇੱਕ ਪੰਧ ਹੁੰਦਾ ਹੈ, ਪੁਲਾਂਘ ਹੁੰਦਾ ਹੈ, ਪਾਂਧੀ ਹੁੰਦਾ ਹੈ, ਯਾਤਰਾ ਹੁੰਦਾ ਹੈ। ਇਸ ਤਰ੍ਹਾਂ ਦੇ ਸੰਕਲਪ ਮੈਂ ਇਸ ਵੇਲੇ 92 ਸਾਲ ਮੇਰੇ ਖਤਮ ਹੋ ਰਹੇ ਨੇ ਮੇਰੀ ਉਮਰ ਦੇ, ਤੇ ਮੈਂ ਇਹਨਾਂ ਵਰ੍ਹਿਆਂ ਦੇ ਵਿੱਚ 1944 45 ਵਿੱਚ ਜਿੱਥੇ ਕਿਤੇ ਪੜ੍ਹਦਾ ਸੀ, ਡੇਰਿਆਂ ਵਿੱਚ, ਰਿਸ਼ੀ ਕੁਲਾਂ 'ਚ ਸੰਸਕ੍ਰਿਤ ਸਿੱਖਦਾ ਸੀ, ਗਜੇ ਦੀਆਂ ਰੋਟੀਆਂ ਲਿਆਉਂਦਾ ਸੀ। ਉਸ ਤੋਂ ਬਾਅਦ ਡਬਲ MA ਕੀਤੀ, MPhil ਕੀਤੀ, 71 72 ਕਿਤਾਬਾਂ ਲਿਖੀਆਂ। ਸੋ ਇਹ ਸਾਰੀਆਂ ਦਾ ਸਾਰੀਆਂ ਮਨੁੱਖ ਦੇ ਉਸ ਆਂਤਰਿਕਤਾ ਤੇ ਨਿਰਭਰ ਕਰਦੀਆਂ, ਜਿਹੜੀਆਂ ਮਨੁੱਖ ਦੇ ਮਨ ਵਿੱਚ ਵਿਕਸਿਤ ਹੁੰਦੀਆਂ ਨੇ।
ਗਾਸੋ ਜੀ, ਕਿੰਨੀ ਉਮਰ 'ਚ ਤੁਸੀਂ ਜਿਹੜੀ ਇਹ ਕਿਤਾਬਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ?
ਹਾਂ, ਮੈਂ 1947 ਜਿਹੜਾ ਸੀ ਉਹ ਪੁੱਤਰਾ ਆਪਣੀ ਅੱਖੀਂ ਦੇਖਿਆ। ਮੈਂ ਪੰਜਵੀਂ ਜਮਾਤ 'ਚ ਪੜ੍ਹਦਾ ਸੀ, 13 ਵਰ੍ਹਿਆਂ ਦਾ ਸੀ ਤੇ ਮੈਂ ਉਹ ਕਤਲੇ ਗਾਰਤ ਨੂੰ ਦੇਖਿਆ। ਮੈਂ ਪੰਜਾਬ ਦੀ ਧਰਤੀ ਨੂੰ, ਜਿੱਥੋਂ ਪੰਜ ਪਾਣੀਆਂ ਦਾ ਧਰਤੀ ਕਹਿੰਦੇ ਨੇ, ਉਸ ਧਰਤੀ ਨੂੰ ਲਹੂ ਲੁਹਾਨ ਹੁੰਦਿਆਂ ਦੇਖਿਆ। ਤੋ ਸਾਰੀਆਂ ਗੱਲਾਂ ਨੂੰ ਦੇਖ ਕੇ ਮੇਰੇ ਮਨ ਵਿੱਚ ਇਹ ਪੈਦਾ ਹੋਈ ਸ਼ੰਕਾ ਵੀ ਇਹ ਲਹੂ ਲੁਹਾਨ ਕਿਉਂ ਹੋਇਆ। ਤੇ ਮੈਂ ਇਹ ਪਹਿਲਾ ਨਾਵਲ ਲਾਂਬੂ ਲਾਟਾਂ ਲਿਖਿਆ ਸੀ, ਜਿਹੜਾ ਕਿ ਗੁਆਚ ਗਿਆ। ਉਸ ਤੋਂ ਬਾਅਦ ਫਿਰ ਮੈਂ ਜ਼ਿੰਦਗੀ ਦੇ ਸੋਚਦਾ ਰਿਹਾ ਵੀ ਇਹ ਕਿਉਂ ਵਾਪਰਿਆ।
ਮੁਸਲਿਮ ਲੀਗ ਜਿਨ੍ਹਾਂ ਨੂੰ ਤਾਂ ਇਹ 'ਚ ਕੋਈ ਰੁਚੀ ਨਹੀਂ ਸੀ, ਅੰਗਰੇਜ਼ ਸਾਮਰਾਜ ਨੂੰ ਵੀ ਕੀ ਰੁਚੀ ਸੀ, ਸਾਮੰਤਵਾਦ ਨੂੰ ਵੀ ਕੀ ਰੁਚੀ ਸੀ, ਇਹ ਤਾਂ ਮਹਾਤਮਾ ਗਾਂਧੀ ਬਚਾ ਸਕਦਾ ਸੀ। ਉਹ ਐਡਾ ਵੱਡਾ ਲੀਡਰ ਸੀ, ਪਰ ਪਾਰਦਰਸ਼ਤਾ ਨਹੀਂ ਸੀ, ਉਹ ਦੇਸ਼ ਨੂੰ ਵੰਡ ਨੂੰ ਬਣਾ ਨਾ ਸਕਿਆ। ਸੋ ਮੇਰਾ ਸੁਪਨੇ ਤੇ ਸੰਸਕਾਰ 1966 ਵਿੱਚ ਨਾਵਲ ਛਪਿਆ ਪਹਿਲਾ। ਸੁਪਨੇ ਸੁਪਨੇ ਹੁੰਦੇ ਨੇ, ਸੰਸਕਾਰ ਆਦਮੀ ਦੇ ਸਰੋਕਾਰ ਹੁੰਦੇ ਨੇ, ਸਿਲਸਿਲੇ ਹੁੰਦੇ ਨੇ। ਉਹ ਸਰੋਕਾਰ ਤੇ ਸਿਲਸਿਲੇ ਮੇਰੀ ਜ਼ਿੰਦਗੀ ਨੂੰ ਹਲੂਣਦੇ ਰਹੇ, ਮੇਰੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੇ ਰਹੇ, ਮੇਰੀ ਜ਼ਿੰਦਗੀ ਲਈ ਪ੍ਰਵਾਹ ਬਣਦੇ ਰਹੇ।
ਦੱਸੋ ਜੀ, ਕਿਵੇਂ ਮਨ ਦੇ ਵਿੱਚ ਕਿਵੇਂ ਆਉਂਦਾ, ਜਿਵੇਂ ਤੁਸੀਂ ਦੇਖ ਕੇ ਸਾਰਾ ਕੁਝ ਲਿਖ ਲੈਂਦੇ ਹੋ, ਜਿਵੇਂ ਤੁਸੀਂ ਪੁਰਾਣੇ ਨਾਵਲ ਲਿਖੇ ਜਿਸ ਵੇਲੇ ਲੜਾਈ ਹੋਈ ਸੀ ਜਾਂ 1947, ਜਿਵੇਂ ਤੁਸੀਂ ਕਹਿ ਰਹੇ ਹੋ, ਇਹ ਸਾਰਾ ਕੁਝ ਦੇਖਿਆ, ਕਿਵੇਂ ਲਿਖਦੇ ਹੋ, ਕਿਵੇਂ ਇਹ ਸਾਰਾ ਕੁਝ?
ਵੇਖੋ, ਗੱਲ ਬੜੀ ਪਿਆਰੀ ਹੈ, ਤੁਹਾਡਾ ਇਹ ਪ੍ਰਸ਼ਨ ਇੰਨਾ ਚੰਗਾ ਹੈ ਕਿ ਮੈਂ ਟੀਵੀ ਤੇ ਆਮ ਦੂਰਦਰਸ਼ਨ ਜਲੰਧਰ ਜਾਂਦਾ ਰਹਿਣਾ, ਉੱਥੇ ਮੈਂ ਕੇਰਾਂ ਗਿਆ, ਰਵੀਦੀਪ ਨਾਂ ਦਾ ਇੱਕ ਵਿਅਕਤੀ ਸੀ, ਮੈਂ ਉਹਨੂੰ ਆਪਣਾ ਇੱਕ ਨਾਵਲ ਬੁਝ ਰਹੀ ਬੱਤੀ ਦਾ ਚਾਨਣ ਦੇ ਦਿੱਤਾ। ਤਾਂ ਉਹਨੂੰ ਇਹ ਨਾਵਲ ਪੜ੍ਹਿਆ, ਪੜ੍ਹਨ ਤੋਂ ਬਾਅਦ ਉਹਨੂੰ ਇੰਨਾ ਚੰਗਾ ਲੱਗਿਆ ਕਿ ਉਹ ਤੁਹਾਡੇ ਵਰਗੇ ਨੂੰ ਕਹਿੰਦੇ ਪੁੱਛਦਾ, ਮੈਂ ਯਾਰ ਇਹ ਤੇ ਸੀਰੀਅਲ ਬਣਾਉਣਾ ਹੈ। ਤੇ ਉਹ ਕਹਿੰਦੇ ਫਿਰ ਗਾਸੋ ਦੀ ਇਜਾਜ਼ਤ? ਕਹਿੰਦਾ ਮੈਂ ਇਜਾਜ਼ਤ ਦਿੰਦਾ, ਜਿਵੇਂ ਤੁਸੀਂ ਮੇਰੇ ਬਿਹਾਫ ਤੇ ਹਾਂ ਕਹਿੰਦੇ ਹੋ ਤਾਂ ਮੈਂ ਮੁੱਕਰਦਾ ਨਹੀਂ। ਤਾਂ ਉਹਨੇ ਕਿਹਾ ਵੀ ਅੱਛਾ। ਉਹ ਫਿਰ ਪਰਛਾਵੇਂ 18 ਸੀਰੀਅਲ ਬਣੇ, ਜਿਹ 'ਚ ਮੈਨੂੰ ਇੱਕ ਇੱਕ ਐਪੀਸੋਡ ਦੇ 5600 ਰੁਪਈਏ ਮਿਲਦਾ ਸੀ, 99,000 ਰੁਪਈਆ ਮਿਲਿਆ। ਤੇ ਮੈਂ ਭੈਰੋਂ ਦਾ ਜ਼ਿਕਰ ਹੈ ਉਹਦੇ ਵਿੱਚ, ਮੈਂ ਜਿਸ ਡੇਰੇ 'ਚ ਰਹਿੰਦਾ ਸੀ ਲਿਆਏ, ਉੱਥੇ ਭੈਰੋਂ ਦੀ ਤਸਵੀਰ ਸੀ, ਉੱਤਮ ਗਿਰ ਤੇ ਪਰਮਾਨੰਦ ਵਗੈਰਾ ਸਾਧ ਹੁੰਦੇ ਸਨ। ਸੋ ਇਸ ਤਰ੍ਹਾਂ ਦਾ ਸਿਲਸਿਲਾ ਜਿਹੜਾ ਹੈ, ਜਦੋਂ ਮੈਂ ਜ਼ਿੰਦਗੀ ਨੂੰ ਵੇਖਦਾ ਨਾ, ਜ਼ਿੰਦਗੀ ਨੂੰ ਪਹਿਚਾਣਦਾ ਨਾ, ਜ਼ਿੰਦਗੀ ਦੀ ਮੈਂ ਪੜਤਾਲ ਕਰਦਾ ਨਾ, ਫਿਰ ਉਹ ਜ਼ਿੰਦਗੀ 'ਚ ਮੇਰੇ ਹਿੱਕ ਤੇ ਮੇਰੇ ਜਜ਼ਬਿਆਂ ਦਾ ਅੰਸ਼ ਬਣ ਜਾਂਦੀ ਹੈ। ਤੇ ਫਿਰ ਮੈਂ ਬਹੁਤ ਸੋਚਦਾ, ਜਿਵੇਂ ਮੈਂ ਹਰ ਰੋਜ਼ ਰਾਤ ਨੂੰ ਜਦੋਂ ਸੌਂਦਾ ਸੋਚਦਾ, ਮੈਂ ਇੱਕ ਦਿਨ ਹਰ ਰਾਤ ਸੋਚਦਾ, ਇੱਕ ਦਿਨ ਮੈਂ ਆਪਦੇ ਹੱਥਾਂ ਤੇ ਗੁਲਾਬ ਦੇ ਫੁੱਲ ਲੈ ਲਏ, ਉਹਨਾਂ ਦੀ ਸੁਗੰਧ ਬਾਰੇ ਮੈਂ ਕੀ ਕਲਾ। ਸੋ ਕਲਾ ਮੇਰੀ, ਹਰ ਇੱਕ ਲੇਖਕ ਦੀ ਜ਼ਿੰਦਗੀ ਕਲਾਤਮਿਕ ਹੁੰਦੀ ਹੈ, ਉਹ ਕਲਾਕਾਰ ਹੁੰਦਾ ਹੈ, ਉਹ ਜ਼ਿੰਦਗੀ ਦਾ ਚਤੇਰਾ ਹੁੰਦਾ ਹੈ, ਉਹ ਜ਼ਿੰਦਗੀ ਦਾ ਬੁਲਾਰਾ ਹੁੰਦਾ ਹੈ। ਜਿਵੇਂ ਫਰਜ਼ ਕਰੋ ਬੁਝ ਰਹੀ ਬੱਤੀ ਦੇ ਪਰਛਾਵੇਂ ਬਣਿਆ, ਉਹ 'ਚ ਘੁੱਗੀ ਨਾਂ ਦਾ ਬੰਦਾ ਹੈ ਕੋਈ ਪੰਜਾਬ ਦਾ, ਉਹਦਾ ਨਾਂ ਬੁਲਾਰਾ ਹੈ, ਬੁਲਾਰਾ ਤੋਂ ਯਾਦ ਆ ਗਿਆ। ਇਸ ਤਰ੍ਹਾਂ ਨਾਲ ਮੈਂ ਤੁਰਦਾ ਰਿਹਾ।
ਦੱਸੋ ਕਿਵੇਂ ਦੇਖਦੇ ਹੋ, ਜਿਵੇਂ ਕਿ ਹੁਣ 2024 ਚੱਲ ਰਿਹਾ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਆ, ਇਹਨਾਂ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ? ਤੁਸੀਂ ਇਸ ਦੇ ਲਈ ਕੋਈ ਆਪਣਾ ਨਾਵਲ ਤਿਆਰ ਕਰ ਰਹੇ ਹੋ ਅੱਗੇ ਲਿਖਣ ਵਾਸਤੇ?
ਬਿਲਕੁਲ, ਮੇਰੇ ਨਾਵਲ ਫਰਜ਼ ਕਰੋ ਮੇਰੇ ਨਾਵਲ ਜਿਹੜੇ ਨੇ ਉਹ ਦਾਰਸ਼ਨਿਕ ਨੇ, ਉਹ ਹਮੇਸ਼ਾ ਕੋਈ ਨਾ ਕੋਈ ਸੰਸਕ੍ਰਿਤੀ ਤੇ ਸੱਭਿਆਚਾਰ ਦਾ ਸੁਨੇਹਾ ਦਿੰਦੇ ਨੇ। ਮੇਰੇ ਨਾਵਲ ਆਮ ਨਾਵਲ ਨਹੀਂ, ਉਹਨਾਂ ਦੀ ਬੜੀ ਪ੍ਰਸ਼ੰਸਾ ਹੁੰਦੀ ਹੈ। ਮੈਨੂੰ ਅਕੇਰਾ 2 ਲੱਖ ਦਾ ਇਨਾਮ ਮਿਲਿਆ ਲਖਨਊ ਵਿੱਚ।
ਹਿੰਦੀ 'ਚ ਮੇਰੀਆਂ 20 ਕਿਤਾਬਾਂ ਨੇ, 50 ਕਿਤਾਬਾਂ ਪੰਜਾਬੀ 'ਚ ਨੇ, ਤਾਂ ਤਾਮਿਲ, ਤੇਲਗੂ, ਮਲਿਆਲਮ, ਕੰਨੜ ਇਹਨਾਂ ਭਾਸ਼ਾਵਾਂ ਨੂੰ ਇਨਾਮ ਮਿਲਿਆ। ਤਾਂ ਮੇਰਾ 7ਵਾਂ ਨੰਬਰ ਸੀ। ਅਖਿਲੇਸ਼ ਯਾਦਵ ਨਾਂ ਦਾ ਬੰਦਾ ਚੀਫ ਮਿਨਿਸਟਰ ਉੱਥੋਂ ਦਾ ਸੀ, ਪਰ ਉਹ ਨਾ ਆਇਆ। ਜਦ ਮੈਂ ਗਿਆ, ਮੈਂ ਕਿਹਾ, "मंत्री, आप मंत्री नहीं, आप तो कोई महान विभूति हैं। आपका मंच पर आने का शैली जो थी वो प्रिय थी।" मैं अनुकंपित ਹੋ ਗਿਆ, द्रवित ਹੋ ਗਿਆ। ਉਹ ਦੇਖੇ ਟਰੇ ਚੋਂ 2 ਲੱਖ ਜਾਓ ਲਿਖੇ, ਮੇਰਾ ਸੱਤਵਾਂ ਨੰਬਰ ਸੀ। ਮੈਂ ਜਾ ਕੇ ਤੁਹਾਡੇ ਵਰਗੇ ਨੂੰ ਪੁੱਛਿਆ, ਮੈਂ ਕਿਹਾ, "ਇਹ ਕੌਣ ਸੀ?" ਕਹਿੰਦਾ, "ਇਹ ਇੱਥੋਂ ਦਾ ਐਜੂਕੇਸ਼ਨ ਮਿਨਿਸਟਰ ਹੈ, ਇਹ ਆਕਸਫੋਰਡ ਯੂਨੀਵਰਸਿਟੀ ਦੀ PhD ਹੈ।" ਸੋ ਵਿੱਦਿਆ ਜਿਹੜੀ ਹੈ ਉਹ ਵਿਵੇਕ ਹੁੰਦੀ ਹੈ। ਵਿੱਦਿਆ ਜਿਹੜੀ ਹੈ ਮਨੁੱਖ ਨੂੰ ਬਹੁਤ ਮਹਾਨ ਬਣਾਉਂਦੀ ਹੈ, ਉਹ ਮਨੁੱਖ ਨੂੰ ਸਪਸ਼ਟ ਬਣਾਉਂਦੀ ਹੈ, ਸੁਭਾਵਿਕ ਬਣਾਉਂਦੀ ਹੈ। ਸੋ ਇਸ ਤਰ੍ਹਾਂ ਦੀਆਂ ਗੱਲਾਂ ਮੇਰੇ ਨਾਵਲ ਜਿਹੜੇ ਨਵੀਂ ਪੀੜ੍ਹੀ ਦਾ ਪ੍ਰਸ਼ੰਸਾ ਹੈ। ਇਸ ਵੇਲੇ ਮੈਂ ਟੁਡੇ ਇਨ ਪਾਰਲੀਮੈਂਟ ਸੰਸਦ ਸਮੀਖਿਆ ਸੁਣਦਾ, ਕਿਸੇ MP ਨੂੰ ਸਾਂਸਕ੍ਰਿਤਿਕ ਤੌਰ ਤੇ ਇਹ ਦੇਸ਼ ਡਿੱਗ ਰਿਹਾ ਹੈ, ਇਹਦਾ ਕੋਈ ਚਰਿੱਤਰ ਨਹੀਂ ਹੈ। ਤੇ ਇਸ ਤਰੀਕੇ ਨਾਲ ਨਵੀਂ ਪੀੜ੍ਹੀ ਨੂੰ ਤੁਹਾਡੇ ਵਰਗੇ ਵਿਦਵਾਨ ਦਾ ਲਿਖਿਆ, ਸਾਡੇ ਸਿਲੇਬਸ 'ਚ ਸਮਾਜ ਨੂੰ ਦਰਸਾਉਣ ਵਾਲਾ ਕੋਈ ਵੀ ਪਾਠ ਨਹੀਂ ਹੈ। ਸੋ ਨਵੀਂ ਪੀੜ੍ਹੀ ਜਿਹੜੀ ਹੈ, ਉਹਨਾਂ ਨੂੰ ਪਤਾ ਹੀ ਨਹੀਂ ਵੀ ਸਾਡਾ ਭਵਿੱਖ ਸਾਡੇ ਕੋਲੇ ਤਾਂ ਨਹੀਂ। ਹਨੇਰੇ ਹਨੇਰੇ ਇਸ ਮੁਲਕ 'ਚ ਵੱਧ ਰਹੇ ਨੇ। ਸਾਂਪਰਦਾਇਕਤਾ, ਕੱਟੜਵਾਦ, ਵੱਖਵਾਦ, ਇਹ ਇਸ ਮੁਲਕ ਦੀਆਂ ਅੱਖਾਂ ਨੂੰ ਅੰਨ੍ਹਾ ਕਰ ਰਹੇ।
ਕਿਵੇਂ ਰੋਕਿਆ ਜਾ ਸਕਦਾ ਇਹ ਸਾਰੇ ਨੂੰ?
ਹਾਂ, ਰੋਕਿਆ ਜਾ ਸਕਦਾ ਹੈ। ਇਸ ਲਈ ਕਲਾਕਾਰ, ਚਿੱਤਰਕਾਰ, ਗਾਇਕ ਕੁਲਦੀਪ ਮਾਣਕ ਮੇਰੇ ਕੋਲੇ ਆਉਂਦਾ ਹੁੰਦਾ ਕਿਹੜਾ ਮੈਨੂੰ ਇੱਕ ਵੋਟ ਤੇ 21,000 ਦਾ ਇਨਾਮ ਮਿਲਿਆ ਇੱਥੇ ਲੁਧਿਆਣੇ, ਤੇ ਮੇਰੀ ਜੀਵਨ ਸਾਥਣ ਫੱਕਰ ਸੀ ਖੈਰ, ਤੇ ਉਹ ਕੁਲਦੀਪ ਮਾਣਕ ਆਇਆ, ਉਹਨੇ ਮੇਰੇ ਪੈਰੀਂ ਹੱਥ ਲਾਏ, ਮੈਂ ਸਿਰ ਤੇ, ਮੈਂ ਉਹਨੂੰ ਜੱਫੀ ਪਾਈ, ਮੈਂ ਕਿਹਾ, "ਤੂੰ ਸੁਲਤਾਨ ਬਾਹੂ ਬਣ ਜੇ।" ਕਹਿੰਦਾ, "ਬਾਪੂ, ਮੈਨੂੰ ਕਿਹਨੇ ਕਹਿਣਾ ਸੀ ਸੁਲਤਾਨ ਬਾਹੂ ਬਣ ਜੇ?" ਸੋ ਨਵੀਂ ਪੀੜ੍ਹੀ ਨੂੰ ਜਿਹੜੇ ਸਿੱਖਿਆ ਪ੍ਰਣਾਲੀਆਂ ਨੇ, ਜਿਹੜੇ ਸਕੂਲ ਨੇ, ਸਾਹਿਤ ਨੇ, ਕਲਾ ਹੈ, ਤੇ ਸਿਆਸਤ ਜਿਹੜੀ ਹੈ ਉਹ ਖੁਦਗਰਜ਼ ਹੈ, ਸਵਾਰਥੀ ਹੈ ਸਾਹਿਤ। ਜਿਹੜੀ ਸਿਆਸਤ ਹੈ ਉਹ ਲੋਕ ਪੱਖੀ ਨਹੀਂ ਹੈ ਇਸ ਵੇਲੇ। ਸੋ ਲੋਕ ਪੱਖ ਨੂੰ, ਨਵੀਂ ਪੀੜ੍ਹੀ ਨੂੰ ਸੁਚੇਤ ਕਰਨ ਲਈ, ਚੇਤਨਸ਼ੀਲ ਬਣਾਉਣ ਲਈ, ਸੰਵੇਦਨਸ਼ੀਲ ਬਣਾਉਣ ਲਈ, ਸੁਹਿਰਦ ਬਣਾਉਣ ਲਈ ਬਹੁਤ ਉਪਰਾਲੇ ਦੀ ਲੋੜ ਹੈ।
ਹੁਣ ਅਗਲਾ ਤੁਹਾਡਾ ਨਾਵਲ ਕਿਹੜਾ ਆ ਰਿਹਾ ਜਿਹੜਾ?
ਹਾਂ, ਮੇਰਾ ਮੈਂ ਇੱਕ ਆਵਾਜ਼ ਹਾਂ, ਤੇ ਉਹ ਮੈਂ ਅੱਜ ਇਹ ਉਹਦੇ ਪ੍ਰੂਫ ਪੜ੍ਹਦਾ ਹਟਿਆ, ਉਹ ਕੱਲ੍ਹ ਪਰਸੋਂ ਨੂੰ ਮੈਂ ਦੇ ਦੇਣਾ, ਦਿੱਲੀ ਛਪ ਕੇ ਆਉਂਦਾ ਹੁੰਦਾ, ਉਹ ਮੈਂ ਤੁਹਾਨੂੰ ਭੇਟ ਕਰੂੰਗਾ। ਤੇ ਮੇਰੇ
ਹਾਂ, ਹੁਣ ਵੀ ਤੁਸੀਂ ਮੈਨੂੰ 2-3 ਦਿਨ ਪਹਿਲਾਂ ਇੱਕ ਨਾਵਲ ਭੇਟ ਕੀਤਾ ਸੀ, ਹਿੰਦੀ 'ਚ ਲਿਖਿਆ ਹੋਇਆ ਸੀ ਜਿਹੜਾ।
ਹਾਂ ਹਾਂ ਹਾਂ, ਜ਼ਿੰਦਗੀ ਨੂੰ ਸਮਝਤੇ ਰਹਿਣਾ ਜ਼ਿੰਦਗੀ ਨੂੰ, ਬੜੀ ਪਿਆਰੀ ਕਿਤਾਬ ਹੈ। ਤੁਹਾਡੇ ਵਰਗੇ ਨੂੰ ਮੈਂ ਭੇਟ ਕੀਤੀ ਤਾਂ ਮੈਂ ਪੁੱਛਿਆ ਵੀ ਕੈਸੀ ਲੱਗੀ, ਉਹ ਕਹਿੰਦਾ, "ਬਾਪੂ, ਕਾਹਦੀ ਕਿਤਾਬ ਹੈ, ਮੈਂ ਤਾਂ 2 ਫੁੱਟ ਉੱਚਾ ਹੋ ਗਿਆ ਧਰਤੀ ਤੋਂ, ਇੰਨੀ ਅੱਛੀ ਕਿਤਾਬ ਹੈ।" ਸੋ ਮੈਂ ਜ਼ਿੰਦਗੀ 'ਚ ਸੁਹਿਰਦਤਾ ਨਾਲ, ਕੋਮਲਤਾ ਨਾਲ, ਮਧੁਰਤਾ ਨਾਲ, ਅਪਣੱਤ ਨਾਲ, ਆਤਮਬੋਧ ਨਾਲ ਜਿਉਣਾ। ਮੈਂ ਇੱਕ ਦਿਨ ਰੇਡੀਓ ਤੇ ਬੋਲ ਕੇ ਆਇਆ, ਇੱਕ ਸੁਆਣੀ ਆਈ, ਉਹਨੇ ਮੈਨੂੰ ਸਤਿਕਾਰ ਦਿੱਤਾ, ਮੈਂ ਸਿਰ ਤੇ ਹੱਥ ਰੱਖਿਆ 2-3 ਹਜ਼ਾਰ। ਮੈਂ ਕਿਹਾ ਆਤਮੀਅਤਾ ਘਟ ਜਾਂਦੀ ਹੈ। ਉਹ ਕਹਿੰਦੀ ਬਾਪੂ ਪਹਿਲਾਂ ਤਾਂ ਲੋਕਾਂ ਨੂੰ ਐਂ ਨਹੀਂ ਪਤਾ ਵੀ ਆਤਮੀਅਤਾ ਹੁੰਦੀ ਕੀ ਹੈ। ਸੋ ਇਸ ਤਰ੍ਹਾਂ ਕਰਕੇ ਵਿਵੇਕ ਜਿਹੜਾ ਹੈ, ਚੇਤਨਾ ਜਿਹੜੀ ਹੈ, ਸੋਚ ਜਿਹੜੀ ਹੈ, ਸਮਝ ਜਿਹੜੀ ਹੈ, ਗਿਆਨ ਜਿਹੜਾ ਹੈ, ਉਹ ਸਾਨੂੰ ਗ੍ਰਹਿਣ ਕਰ ਲੈਣਾ ਚਾਹੀਦਾ।
ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਤਾਂ ਗਿਆਨ ਦੀਆਂ ਗੱਲਾਂ ਨੌਜਵਾਨ ਵੱਲੋਂ ਬਹੁਤ ਘੱਟ ਕੀਤੀਆਂ ਜਾ ਰਹੀਆਂ ਨੇ, ਠੀਕ ਹੈ ਨਾ? ਜਿਵੇਂ ਆਪਾਂ ਦੇਖ ਲਈਏ ਸਿੰਗਰ ਵੀ ਅੱਜ ਕੱਲ੍ਹ ਤਾਂ ਗਾਣੇ ਰਫਲਾਂ 'ਤੇ ਗਾਣੇ ਗਾਉਂਦੇ ਨੇ। ਕਹਿਣ ਦਾ ਮਤਲਬ ਕੋਈ ਵੀ ਆਪਣੇ ਪੰਜਾਬ ਦਾ ਇਤਿਹਾਸ ਬਾਰੇ ਨਹੀਂ ਦੱਸ ਰਿਹਾ ਕਿ ਕਿਸ ਤਰ੍ਹਾਂ ਕਿੱਦਾਂ ਹੋਇਆ।
ਨਹੀਂ, ਇਤਿਹਾਸ ਜਿਹੜਾ ਹੈ ਨਾ ਜੀ, ਦੇਖੋ ਮਾਨਸਿਕ ਪ੍ਰਕਿਰਤੀ ਜਿਹੜੀ ਹੈ ਨਾ, ਮਨ ਜਿਹੜਾ ਹੈ, ਮਨ ਦੀ ਚੰਚਲਤਾ ਤੇ ਕਾਬੂ ਕਿਵੇਂ ਪਾਇਆ ਜਾ ਸਕਦਾ ਹੈ, ਦਿਮਾਗ ਦੀ ਜਿਹੜੀ ਦਿਮਾਗ ਨੂੰ ਨਿਖਾਰ ਕੇ ਕਿਵੇਂ ਰੱਖਿਆ ਜਾ ਸਕਦਾ, ਇਹ ਉਹ ਗੱਲਾਂ ਨੇ ਜਿਹੜੀਆਂ ਮਨੁੱਖੀ ਆਪੇ ਨੂੰ ਸੰਤੁਲਿਤ ਬਣਾਉਂਦੀਆਂ ਨੇ, ਸੁਭਾਵਿਕ ਬਣਾਉਂਦੀਆਂ ਨੇ, ਪ੍ਰਾਕਿਰਤਿਕ ਬਣਾਉਂਦੀਆਂ ਨੇ। ਅੱਜ ਦੀ ਨਵੀਂ ਪੀੜ੍ਹੀ ਨੂੰ, ਅੱਜ ਦੇ ਲੋਕਾਂ ਨੂੰ ਪੰਛੀਆਂ ਵਿੱਚ, ਆਕਾਸ਼ ਵਿੱਚ, ਹਵਾ ਵਿੱਚ, ਫੁੱਲਾਂ ਵਿੱਚ, ਦਰਖਤਾਂ ਵਿੱਚ ਕੋਈ ਰੁਚੀ ਨਹੀਂ ਹੈ। ਅੱਜ ਦੇ ਜੇ ਕਿਸੇ ਬੱਚੇ ਨੂੰ ਪੁੱਛ ਲਏ ਵੀ ਤੂੰ 10 ਲੇਖਕਾਂ ਦੇ ਨਾਂ ਦੱਸ ਦੇ, ਤੂੰ 20 ਦਰਖਤਾਂ ਦੇ ਨਾਂ ਦੱਸ ਦੇ, ਤੂੰ 20 ਨਦੀਆਂ ਦੇ ਨਾਂ ਦੱਸ ਦੇ, 7-8 ਸਾਗਰਾਂ ਦੇ ਨਾਂ ਦੱਸ ਦੇ, ਤੂੰ 20 ਮੁਲਕਾਂ ਦੇ ਨਾਂ ਦੱਸ ਦੇ, ਉਹ ਇਹ ਦੱਸ ਨਹੀਂ ਸਕੇਗਾ। ਤੋ ਕਹਿਣ ਦਾ ਅਰਥ ਇਹ ਹੈ ਵੀ ਇਹ ਮੈਂ ਕੀ ਦੱਸਾਂ ਤੁਹਾਨੂੰ, 1954 ਵਿੱਚ ਹਿੰਦੁਸਤਾਨ ਦੀ ਮਹਾਨ ਨਰਤਕੀ ਸੀ ਵਜੰਤੀ ਮਾਲਾ, ਮਦਰਾਸ। ਮਦਰਾਸ ਦਾ ਨਾਮ ਮੈਡ ਰਸਕਲ ਤੋਂ ਬਣਿਆ। ਮੈਡ ਮੈਨੇ ਪਾਗਲ ਹੁੰਦਾ, ਰਸਕਲ ਮੈਨੇ ਚੋਕਰ ਹੁੰਦਾ। ਅੱਜ ਕੱਲ੍ਹ ਉਹਦਾ ਨਾਂ ਚੇਨਈ ਹੈ। ਮੈਂ ਬੈਠਾ ਸੀ, ਹਿੰਦੁਸਤਾਨ ਦਾ ਇੱਕ ਮਹਾਨ ਰਾਈਟਰ ਰਾਮਧਾਰੀ ਸਿੰਘ ਦਿਨਕਰ, ਮੈਂ ਹਿੰਦੀ ਰਤਨ ਪਾਸ ਸੀ, ਮੈਂ ਮਦਰਾਸ ਪੜ੍ਹਨ ਗਿਆ ਸੀ, ਵਜੰਤੀ ਮਾਲਾ ਦੇ ਘਰ ਬੈਠਾ, ਵਜੰਤੀ ਮਾਲਾ ਨੂੰ ਕਹਿੰਦਾ ਤੂੰ ਵਜੰਤੀ ਐਂ ਦੱਸ 16 ਸ਼ਿੰਗਾਰ ਕਿਹੜੇ ਹੁੰਦੇ ਨੇ? ਤੇ ਮੈਂ ਤਾਂ ਉਦੋਂ ਗੱਭਰੂ ਸੀ 1954 ਚ 53 ਵਿੱਚ। ਸੋ ਜਿਹੜੇ ਮਹਾਨ ਪੁਰਸ਼ ਨੇ ਉਤਰ ਗਏ, ਹੁਣ ਤਾਂ ਐਵੇਂ ਅਧੋਗਤੀ ਵਾਲੇ ਡਿੱਗੇ ਹੋਏ ਲੋਕ ਨੇ।
ਇੱਕ ਦੱਸੋ ਜੀ, ਮੈਂ ਦੇਖਿਆ ਤੁਸੀਂ 3-4 ਵਜੇ ਕਰੀਬਨ ਇੱਕ ਬਾਲਟੀ ਲੈ ਕੇ ਤੇ ਆਪਦੇ ਹੱਥ 'ਚ ਇੱਕ ਉਹ ਲੈ ਕੇ ਜਾਂਦੇ ਹੋ ਬਾਜ਼ਾਰ ਦੇ ਵਿੱਚ, ਇਹਦਾ ਕੀ?
ਮੈਂ ਬੇਟਾ ਰਾਜੇ ਪੁੱਤਰ, ਪਿਆਰੇ ਪੁੱਤਰਾ, ਮੈਂ ਨਾ ਪਿਆਰੇ ਪੁੱਤਰ ਕਿਹਾ ਨਾ, ਇੱਕ ਦਿਨ ਟੀਵੀ ਤੇ ਬੋਲ ਰਿਹਾ ਸੀ ਮੈਂ, ਇੱਕ ਕੁੜੀ ਮੇਰੀ ਇੰਟਰਵਿਊ ਲੈ ਰਹੀ ਸੀ, ਉਹ ਬਾਅਦ ਚ ਕਹਿਣ ਲੱਗੀ ਜੀ ਤੁਸੀਂ ਮਹਾਨ ਆਦਮੀ। ਮੈਂ ਕਿਹਾ ਕੀ ਗੱਲ ਪੁੱਤਰਾ? ਕਹਿੰਦੀ ਸਾਨੂੰ ਮੈਡਮ ਕਹਿੰਦੇ ਨੇ ਤੁਸੀਂ ਪਹਿਲੇ ਬੰਦੇ ਹੋ ਜਿਹਨੇ ਮੈਨੂੰ ਰਾਣੀ ਧੀਏ ਕਿਹਾ, ਬੇਟੀ ਕਿਹਾ। ਸੋ ਪਿਆਰੇ ਪੁੱਤਰਾ, ਮੈਂ 1900 ਬਹੁਤ ਦੇਰ ਹੋ ਗਈ, ਇੱਕ ਸ਼ਨੀ ਵਾਲਾ ਹੁੰਦਾ, 44 ਵਰਿਆਂ ਤੋਂ ਦਰਖਤ ਲਾ ਰਿਹਾ ਮੈਂ, ਅਖਬਾਰਾਂ 'ਚ ਖਬਰਾਂ ਨਹੀਂ ਦਿੰਦਾ, ਮੈਂ ਪੈਸੇ ਖਰਚ ਕਰਦਾ ਜਿਵੇਂ ਹਾਂ, ਮੈਂ 20,000 ਦੇ ਦਰਖਤ ਲਾਏ, ਹੁਣ ਤੱਕ ਮੈਂ ਇੱਕ ਹੀ ਮਤਲਬ ਦਰਖਤ ਲਾਉਣਾ, ਸਾਂਭਦਾ, ਇਹ ਮੇਰੀ ਰੁਚੀ ਹੈ।
ਆਪਣੇ ਪੱਲਿਓ ਵੀ ਪੈਸੇ ਖਰਚ ਕੇ ਦਰਖਤ ਲਾਉਣੇ ਹੋ।
ਇਹ ਬੜੀ ਦੇਰ ਤੋਂ ਹੈ, ਸ਼ਰੀਂਹ ਵਾਲਾ ਹੁੰਦਾ, ਉੱਥੇ ਮੈਂ ਡੰਡ ਬੈਠਕਾਂ ਕੱਢਦਾ ਹੁੰਦਾ ਤੇ ਉੱਥੋਂ ਫਿਰ ਦਰਖਤਾਂ ਨਾਲ ਮੇਰੀ ਰੁਚੀ, ਦਰਖਤ ਮੈਨੂੰ ਬਹੁਤ ਪਿਆਰੇ ਲੱਗਦੇ ਨੇ। ਆਪਾਂ ਹੁਣ ਵੀ ਦਰਖਤਾਂ ਦੇ ਕੋਲ ਹੀ ਬੈਠੇ ਹਾਂ।
ਸਹੀ ਗੱਲ ਆ, ਸਹੀ ਗੱਲ ਆ।
ਹੈ ਜੀ, ਹੈ ਜੀ।
ਹੋਰ ਲਾਸਟ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜ਼ਿੰਦਗੀ ਜਿਹੜੀ ਹੈ ਨਾ, ਇਹ ਵਡਮੁੱਲਾ ਵਰਦਾਨ ਹੈ। ਇਸ ਨੂੰ ਅਜਾਈਂ ਨਾ ਗਵਾਓ, ਇਸ ਨੂੰ ਹਰ ਰੋਜ਼ ਪਰਖਦੇ ਰਹੋ। ਇਹਨੂੰ ਆਪਦੇ ਮਨੁੱਖ ਨੂੰ ਆਪਣੇ ਆਪ ਨੂੰ ਮੰਦਰ ਸਮਝਣਾ ਚਾਹੀਦਾ ਹੈ। ਇਹ ਤਾਂ ਮਨੁੱਖ ਦਾ ਜੀਵਨ ਜਿਹੜਾ ਉਹ ਤੀਰਥ ਹੈ, ਉਹ ਤਾਂ ਇੱਕ ਨਦੀਆਂ ਦਾ ਸੰਗਮ ਹੈ। ਇਸ ਨੂੰ ਅਜਾਈਂ ਨਾ ਗਵਾਓ, ਇਹਨੂੰ ਗੰਧਲਾ ਨਾ ਕਰੋ, ਇਹਨਾਂ ਨੂੰ ਬਾਬਰੋਲਿਆਂ ਵਿੱਚ ਨਾ ਫਸਾਓ।
ਇਹ ਸਨ ਸਾਡੇ ਨਾਲ ਓਮ ਪ੍ਰਕਾਸ਼ ਗਾਸੋ, ਜਿਨ੍ਹਾਂ ਨੇ ਦੱਸਿਆ ਆਪਣੀ ਜ਼ਿੰਦਗੀ ਬਾਰੇ, ਕਦੋਂ ਮੈਂ ਕਿਤਾਬਾਂ ਲਿਖਣੀਆਂ ਸ਼ੁਰੂ ਕੀਤੀਆਂ ਤੇ ਸਾਨੂੰ ਸਾਰੇ ਪੁਰਾਣੀਆਂ ਗੱਲਾਂ ਵੀ ਦੱਸੀਆਂ। ਦੇਖਦੇ ਰਹੋ Sanjha TV ਬਰਨਾਲਾ।